ਸਰੀਰਕ ਤੌਰ ਤੇ ਜਿਹੜੇ ਸੈਕਸੁਅਲੀ ਤੌਰ ਤੇ ਨਕਾਰਾ ਨੇ, ਉਹਨਾਂ ਵਾਸਤੇ ਅਸੀਂ ਸਫੈਦ ਮੁਸਲੀ ਵਾਲਾ ਗੁੜ ਵੀ ਬਣਾਉਂਦੇ ਹਾਂ। ਸਾਰੀਆਂ ਕਿਸਮਾਂ ਅਸੀਂ ਤਿਆਰ ਕਰਦੇ ਹਾਂ। ਜਿਵੇਂ ਹਲਦੀ ਦੀ ਗੱਲ ਕਰਦੇ ਹਾਂ, ਇਹ ਸਾਡੀਆਂ ਜਿਵੇਂ ਜੋੜਾਂ ਦੇ ਦਰਦਾਂ ਵਾਸਤੇ ਐਂਟੀਬਾਇਓਟਿਕ ਆ, ਲੋਕ ਬਹੁਤ ਵਰਤਦੇ ਨੇ। ਜਿਵੇਂ ਦੁੱਧ ਦੇ ਵਿੱਚ ਹੀ ਪਾਉਂਦੇ ਹਾਂ, ਕਦੇ ਵੱਧ ਪੈ ਗਈ, ਕਦੇ ਘੱਟ ਪੈ ਗਈ। ਉਹਦੇ ਬਦਲ ਲਈ ਅਸੀਂ ਮਿੱਠੇ ਦੇ ਰੂਪ 'ਚ ਉਹਨੂੰ ਬਾਰਾਂ ਪਰਸੈਂਟ ਅਸੀਂ ਵਿੱਚ ਪਾਉਂਦੇ ਹਾਂ। ਬਾਰਾਂ ਤੇਰਾਂ ਪਰਸੈਂਟ ਅਸੀਂ ਸ਼ਮੂਲੀਅਤ ਕਰਦੇ ਹਾਂ ਗੁੜ ਦੇ ਵਿੱਚ ਵੀ, ਬਰਫੀ ਦੇ ਰੂਪ 'ਚ ਤੇ ਸ਼ੱਕਰ ਦੇ ਰੂਪ 'ਚ ਵੀ। ਹਲਦੀ ਅਸੀਂ ਇਕੱਲੀ ਹਲਦੀ ਨਹੀਂ, ਅਲਸੀ ਵਾਲਾ ਗੁੜ, ਤਿਲ ਵਾਲਾ ਗੁੜ, ਮੂੰਗਫਲੀ ਵਾਲਾ ਗੁੜ, ਅਦਰਕ ਵਾਲਾ ਗੁੜ। ਮੈਂ ਤਾਂ ਇਹ ਕਹੂੰਗਾ ਜੀ, ਜਿਹੜਾ ਬਾਜ਼ਾਰ ਦੇ ਵਿੱਚ ਹੈ ਉਹ ਦੇਖਣ ਨੂੰ ਗੁੜ ਹੈ, ਡਲੀ ਨਾਲ ਗੁੜ ਨਹੀਂ ਬਣਦਾ ਕੋਈ। ਤੇ ਗੁਣਾਂ ਦੇ ਵਿੱਚ ਤਾਂ ਉਹ ਸਭ ਤੋਂ ਖਤਰਨਾਕ ਹੈ, ਜ਼ਹਿਰ ਦੇ ਰੂਪ ਹੈ ਜੀ। ਗੁੜ ਤਾਂ ਉਹਦਾ ਨਾਂ ਹੈ, ਡਲੀਆਂ ਦਾ ਰੂਪ ਦੇਤਾ। ਗੱਲ ਕਰ ਜਿਹੜੇ ਮਟੀਰੀਅਲ ਤੋਂ ਤਿਆਰ ਹੁੰਦਾ ਹੈ, ਜੇਕਰ ਤੁਸੀਂ ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਜਾ ਕੇ ਦੇਖੋ ਜਾਂ ਉਹ ਬੰਦਿਆਂ ਨਾਲ ਗੱਲ ਕਰੋ ਜਿਹੜੇ ਤਿਆਰ ਕਰਦੇ ਨੇ, ਤਾਂ ਉਹ ਚਾਹੇ ਉਹ ਬੇਈਮਾਨ ਨੇ, ਗੱਲ ਕਰ ਇਮਾਨਦਾਰ ਫੇਰ ਵੀ ਨੇ, ਤਾਂ ਉਹ ਤੁਹਾਨੂੰ ਕਹਿਣਗੇ ਵੀ ਇਹ ਤੁਹਾਡੇ ਖਾਣ ਵਾਲਾ ਨਹੀਂ।
ਹੂੰ।
ਜੇ ਕਿ ਤੁਸੀਂ ਕਿਸੇ ਦੁਕਾਨਦਾਰ ਕੋਲੇ ਵੀ ਜਾਓ ਜਿਨ੍ਹਾਂ ਦਾ ਵਪਾਰ ਹੈ ਗੁੜ ਦਾ, ਉਹਨਾਂ ਨਾਲ ਵੀ ਗੱਲ ਕਰੋ, ਉਹਨਾਂ ਨੂੰ ਤੁਸੀਂ ਕਹੋ ਵੀ ਸਾਨੂੰ ਖੰਡ ਰਹਿਤ ਬਿਨਾਂ ਮਿਲਾਵਟ ਵਾਲਾ ਗੁੜ ਦੇ ਦਿਓ, ਉਹ ਕਹਿੰਦੇ ਵੀ ਇਹਦੀ ਤਾਂ ਨਹੀਂ ਅਸੀਂ ਗਰੰਟੀ ਲੈਂਦੇ।
ਹੂੰ।
ਉਹ ਗੁੜ ਵੇਚਦੇ ਨੇ, ਨਾਂ ਦਾ ਗੁੜ ਵੇਚਦੇ ਨੇ, ਗੱਲ ਕਰ ਗੁਣਾਂ ਦੇ ਵਿੱਚ ਉਹ ਗੁੜ ਨਹੀਂ ਹੈ। ਇਹਦੇ ਜਿਹੜੇ ਮਾੜੇ ਅਸਰ ਨੇ, ਮਾੜੇ ਗੁੜ ਦੇ ਜਾਂ ਮਾੜੇ ਸ਼ੱ- ਖੰਡ ਦੇ, ਸ਼ੱਕਰ ਦੇ, ਉਹ ਸਾਡੇ ਦੇਖਣ ਨੂੰ ਮਿਲਦੇ ਨੇ। ਤੁਸੀਂ ਕਿਸੇ ਵੀ ਗਲੀ 'ਚ ਨਿਗਾਹ ਮਾਰੋ, ਤੁਹਾਨੂੰ ਲੰਗ ਮਾਰਨ ਵਾਲੇ ਲੋਕਾਂ ਦੇ ਦਰਸ਼ਨ ਹੋਣਗੇ। ਜੇ ਆਪਾਂ ਉਹਨਾਂ ਦੇ ਗੋਡੇ ਮੋਢਿਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਹ ਸਲਫਰ ਦੇ ਸਲਫਰ ਤੋਂ ਪੀੜਤ ਨੇ ਤੇ ਕੈਲਸ਼ੀਅਮ ਦੀ ਘਾਟ ਕਰਕੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਅਜੇ ਤੱਕ ਬਹੁਤਿਆਂ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਬਿਮਾਰੀ ਹੈ ਇਹ ਰੱਬ ਦੀ ਦੇਣ ਹੈ, ਵੀ ਰੱਬ ਨੇ ਕੋਈ ਸਾਨੂੰ ਸਜ਼ਾ ਦਿੱਤੀ ਹੈ। ਨਹੀਂ, ਇਹ ਰੱਬ ਦੀ ਦੇਣ ਨਹੀਂ, ਇਹ ਸਾਡੀ ਜੀਭ ਜੀਭ ਦਾ ਸਵਾਦ ਹੈ ਤੇ ਉਹਦੇ ਮਗਰ ਲੱਗ ਕੇ ਅਸੀਂ ਆਪਣੀ ਸਿਹਤ ਨੂੰ ਜਿਹੜਾ ਨੁਕਸਾਨ ਪਹੁੰਚਾਏ ਹੋਏ ਨੇ। ਹਰ ਇੱਕ ਬੰਦੇ ਦੀ ਜੇਬ ਦੇ ਵਿੱਚ ਪੈਸੇ ਹੋਣ ਚਾਹੇ ਨਾ ਹੋਣ, ਗੱਲ ਕਰ ਮੈਡੀਕਲ ਸਟੋਰਾਂ ਤੋਂ ਖਰੀਦੀਆਂ ਹੋਈਆਂ ਦਵਾਈਆਂ ਜ਼ਰੂਰ ਹੁੰਦੀਆਂ। ਬਿਲਕੁਲ ਗਰੀਸ ਨਹੀਂ ਮੁੱਕਦੀ ਜੀ। ਇਹਦਾ ਮਸਲਾ ਅਸਲ ਦੇ ਵਿੱਚ ਜਿਹੜੀ ਸਲਫਰ ਹੈ, ਖੰਡ ਆ, ਸਾਨੂੰ ਚਿੱਟੀ ਚਾਹੀਦੀ ਹੈ।
ਹੂੰ।
ਚਿੱਟੀ ਖੰਡ ਕਰਨ ਵਾਸਤੇ ਸਲਫਰ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਸਲਫਰ ਹੈ ਜਿਹੜੀ ਉਹ ਕੈਲਸ਼ੀਅਮ ਦੀ ਦੁਸ਼ਮਣ ਹੈ।
ਹੂੰ।
ਕੈਲਸ਼ੀਅਮ ਦੀ ਮਾਤਰਾ ਸਰੀਰ ਦੇ ਵਿੱਚੋਂ ਬਹੁਤ ਘਟਾ ਦਿੰਦੀ ਹੈ। ਤੇ ਸਾਡੀਆਂ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਖੰਡ ਹੱਡ ਖੋਰਦੀ ਹੈ, ਉਹ ਖੋਰ ਕੇ ਕੋਈ ਟੋਆ ਨਹੀਂ ਪਾਉਂਦੀ ਸੀ, ਉਹ ਸਰੀਰਕ ਤੌਰ ਤੇ ਬੰਦੇ ਨੂੰ ਹੱਡੀਆਂ ਦੇ ਤੌਰ ਤੇ, ਕੈਲਸ਼ੀਅਮ ਤੌਰ ਤੇ ਨਕਾਰਾ ਕਰ ਦਿੰਦੀ ਸੀ।
ਹੂੰ। ਹੂੰ।
ਤੇ ਬਸ ਉਸੇ ਬੰਦੇ ਜਿਹੜੇ ਆਪਾਂ ਦੇਖਦੇ ਹਾਂ, ਜਿਵੇਂ ਸ਼ੂਗਰ ਦਾ, ਪੈਂਕਰੀਜ ਦੀ ਪ੍ਰੋਬਲਮ ਆਉਂਦੀ ਹੈ, ਸ਼ੂਗਰ ਦੀ ਦੇਣ ਵੀ ਖਾਣ ਪੀਣ ਹੈ ਮਾੜੇ, ਤੇ ਜਿਵੇਂ ਖੰਡ ਸਭ ਤੋਂ ਵੱਧ ਦੋਸ਼ੀ ਹੈ ਕਿਤੇ ਨਾ ਕਿਤੇ। ਤੇ ਜਿਹੜੇ ਸਾਡੇ ਬਾਕੀ ਭੋਜਨ ਨੇ ਉਹ ਸਾਨੂੰ, ਮੈਨੂੰ ਲੱਗਦਾ ਵੀ ਬੰਦਾ ਜੇ ਅੱਜ ਦੀ ਸਥਿਤੀ ਦੇਖੀਏ ਵੀ ਜਿਸ ਤਰ੍ਹਾਂ ਦੇ ਭੋਜਨ ਅਸੀਂ ਵਰਤ ਰਹੇ ਹਾਂ, ਤਾਂ ਬਿਨਾਂ ਭੋਜਨਾਂ ਤੋਂ ਮੈਨੂੰ ਲੱਗਦਾ ਉਹ ਵੱਧ ਚਿਰ ਜਿਉਂ ਜੂਗਾ ਮਾੜੇ ਭੋਜਨ ਖਾਣ। ਅਸੀਂ ਚੌਦਾਂ ਕਿਸਮ ਦਾ ਗੁੜ ਬਣਾਉਂਦੇ ਹਾਂ ਜੀ ਤੇ ਤਿੰਨ ਕਿਸਮ ਦੀ ਅਸੀਂ ਸ਼ੱਕਰ ਬਣਾਉਂਦੇ ਹਾਂ। ਉਹਦਾ ਕਾਰਨ ਇਹ ਹੁੰਦਾ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਸਰਦੀ ਦੇ ਵਿੱਚ ਖਾਧੀਆਂ ਜਾਂਦੀਆਂ ਨੇ। ਤੇ ਅਸੀਂ ਕਿਸੇ ਦੋਸਤ ਨੂੰ ਕੰਮ ਕਰਾਉਣ ਵਾਸਤੇ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਸਥਿਤੀ ਇਹ ਬਣ ਗਈ ਜੀ, ਹੁਣ ਮਤਲਬ ਘਲਾੜਾ ਅਸੀਂ ਆਪਦੀ ਮਰਜ਼ੀ ਨਾਲ ਨਹੀਂ ਚਲਾਉਂਦੇ, ਸਾਡੇ ਜਿਹੜੇ ਖਪਤਕਾਰ ਨੇ ਲੋਕਾਂ ਦੀ ਇੱਛਾ ਅਨੁਸਾਰ ਚਲਾਉਂਦੇ ਆ। ਜਦੋਂ ਕਹਿੰਦੇ ਨੇ ਸਾਨੂੰ ਚਲਾਉਣਾ ਪੈਂਦਾ।